ਕੇ ਆਖੀਏ, ਦਰ ਕੇ ਪਾਵੇ ਸਾਚੀ ਮਾਨੋ, ਦਰ ਕੇ ਪਾਵੇ ਸਾਚੀ ਮਾਨੋ। ਦਰ ਕੇ ਮਾਨ ਪਾਵੇ ਪਤ ਜਾਵੇ, ਆਗੇ ਦੁੱਖ ਨਾ ਲਾਗੇ, ਆਗੇ ਦੁੱਖ ਨਾ ਲਾਗੇ, ਆਗੇ ਦੁੱਖ ਨ ਲਾਗੇ। ਮਰਨ ਮਨਸਾ ਸੂਰਿਆ ਸੂਰਿਆ ਹੱਕ ਹੈ, ਮਰਨ ਮਨਸਾ ਸੂਰਿਆ ਹੱਕ ਹੈ। ਜੋ ਹੋਏ ਮਰਨ ਪਰਵਾਨੋ, ਜੋ ਹੋਏ ਮਰਨ ਪਰਵਾਨੋ, ਮਰਨ ਮਨਸਾ ਸੂਰਿਆ ਹੱਕ ਹੈ, ਹੱਕ ਹੈ। ਵਾਹਿਗੁਰੂ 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 ਵਾਹਿਗੁਰੂ। ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ। ਵਾਹਿਗੁਰੂ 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 ਸ੍ਰੀ ਵਾਹਿਗੁਰੂ। ਮਰਨ ਮਨਸਾ ਸੂਰਿਆ ਹੱਕ ਹੈ, ਜੋ ਹੋਏ ਮਰਨ ਪਰਵਾਨੋ, ਜੋ ਹੋਏ ਮਰਨ ਪਰਵਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੂਰਮਿਆਂ ਨੂੰ ਹੱਕ ਮਿਲਿਆ ਜੰਗ ਦੇ ਮੈਦਾਨ ਵਿੱਚ ਮਰਨ ਦਾ, ਜੂਝਣ ਦਾ, ਸ਼ਹੀਦ ਹੋਣ ਦਾ। ਉਹ ਮਰਨ ਵੀ ਪ੍ਰਵਾਨ ਹੈ ਦਰਗਾਹ ਵਿੱਚ, ਜਿਹੜਾ ਸੂਰਮਿਆਂ ਦੀ ਮੌਤ ਮਰਦਾ ਹੈ ਉਹ ਮਰਨ ਵੀ ਪ੍ਰਵਾਨ ਹੈ ਦਰਗਾਹ ਵਿੱਚ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਸੱਚੀ ਦਰਗਾਹ 'ਚ ਉਹਨਾਂ ਨੂੰ ਮਾਣ ਮਿਲਦਾ ਹੈ।
ਜਿਹੜੇ ਗੁਰੂ ਦੇ ਪਿਆਰੇ ਸਿੰਘ ਸ਼ਹੀਦ ਹੋ ਕੇ ਦਰਗਾਹ ਨੂੰ ਗਏ ਨਾ, ਉਹਨਾਂ ਨੂੰ ਮਾਨ ਮਿਲਿਆ, ਮਾਨ। ਅਕਾਲ ਪੁਰਖ ਨੇ ਬੜਾ ਮਾਨ ਬਖਸ਼ਿਆ। ਦਰਗਹਿ ਮਾਨ ਪਾਵੇ ਪਤ ਸਿਉ ਜਾਵੇ, ਆਗੇ ਦੁੱਖ ਨਾ ਲਾਗੇ। ਉਹਨਾਂ ਦੀ ਆਤਮਾ ਨੂੰ ਦੁੱਖ ਨਹੀਂ ਕੋਈ ਲੱਗਦਾ ਤੇ ਸਦਾ ਇੱਜ਼ਤ ਮਿਲਦੀ ਹੈ। ਸੱਚੀ ਦਰਗਾਹ 'ਚ ਅਕਾਲ ਪੁਰਖ ਪਿਤਾ ਉਹਨਾਂ ਨੂੰ ਇੱਜ਼ਤ ਦਿੰਦਾ ਹੈ, ਉਹਨਾਂ ਨੂੰ ਸਾਧ ਸੰਗਤ ਆਪਣੀ ਗੋਦ ਵਿੱਚ ਬਿਠਾਉਂਦਾ, ਪਿਆਰ ਕਰਦਾ ਹੈ ਕਿ ਬੱਲੇ ਓਏ ਮੇਰਿਆ ਪੁੱਤਰਾ, ਤੂੰ ਰੱਖ ਵਿਖਾਈ, ਤੂੰ ਜੰਗ ਦੇ ਮੈਦਾਨ ਵਿੱਚ ਡਰਿਆ ਨਹੀਂ, ਤੂੰ ਡਟ ਕੇ ਮੁਕਾਬਲਾ ਕੀਤਾ, ਧਰਮ ਦੀ ਖਾਤਰ ਸ਼ਹੀਦ ਹੋਇਆ, ਆ ਮੇਰੀ ਗੋਦ ਵਿੱਚ ਆ ਕੇ ਬੈਠ ਜਾ। ਆਪਣੇ ਵਿੱਚ ਅਭੇਦ ਕਰ ਲੈਂਦਾ ਹੈ। ਉਹ ਧੰਨ ਨੇ ਗੁਰੂ ਕਲਗੀਧਰ ਪਾਤਸ਼ਾਹ ਦੇ ਸਿੱਖ ਸਿੰਘ ਜਿਨ੍ਹਾਂ ਨੂੰ ਇਹ ਮਾਨ ਮਿਲਿਆ ਗੁਰੂ ਸਾਹਿਬ ਜੀ ਦੇ ਨਾਲ ਰਹਿ ਕੇ ਜੰਗ ਦੇ ਮੈਦਾਨ ਵਿੱਚ ਜੂਝਣ ਦਾ ਤੇ ਸ਼ਹੀਦ ਹੋਣ ਦਾ। ਉਹ ਧੰਨ ਪਿਆਰੇ ਬਾਬਾ ਅਜੀਤ ਸਿੰਘ ਜੀ। ਬਾਬਾ ਅਜੀਤ ਸਿੰਘ ਜੀ ਕੀ ਕਹਿੰਦੇ ਗੁਰੂ ਗੁਰੂ ਕਲਗੀਧਰ ਪਿਤਾ ਨੂੰ? ਕਲਗੀਧਰ ਪਿਤਾ ਨੂੰ ਕਹਿੰਦੇ, ਨਾਂ ਹੈ ਅਜੀਤ ਮੇਰਾ, ਜਿੱਤਿਆ ਮੈਂ ਜਾਵਾਂਗਾ ਨਹੀਂ, ਅਗਰ ਮੈਂ ਜਿੱਤ ਗਿਆ ਪਰਤ ਕੇ ਨਹੀਂ ਆਵਾਂਗਾ। ਸਾਧ ਸੰਗਤ, ਜਦੋਂ ਬਾਬਾ ਅਜੀਤ ਸਿੰਘ ਜੀ ਜੰਗ ਦੇ ਮੈਦਾਨ ਵਿੱਚ ਜੂਝੇ, ਸ਼ਹੀਦ ਹੋਏ, ਗੁਰੂ ਪਿਤਾ ਨੇ ਜੈਕਾਰਾ ਛੱਡਿਆ ਤੇ ਬਾਬਾ ਦਇਆ ਸਿੰਘ ਜੀ ਦੇ ਨੇਤਰਾਂ 'ਚ ਹੰਝੂ ਵਗ ਰਹੇ। ਪਾਤਸ਼ਾਹ, ਆਪਣਾ ਸਾਹਿਬਜ਼ਾਦਾ ਪਿਆਰਾ ਲਾਡਲਾ ਸ਼ਹੀਦ ਹੋ ਗਿਆ, ਤੁਸੀਂ ਜੈਕਾਰਾ ਛੱਡ ਰਹੇ ਹੋ। ਕਹਿੰਦੇ, ਦਇਆ ਸਿੰਘ, ਮੈਨੂੰ ਮਾਣ ਹੈ ਅਜੀਤ ਤੇ, ਮੇਰਾ ਪੁੱਤ ਜੰਗ ਦੇ ਮੈਦਾਨ ਵਿੱਚ ਡਟ ਕੇ ਲੜਿਆ, ਡਟ ਕੇ ਜ਼ੁਲਮ ਦਾ ਸਾਹਮਣਾ ਕੀਤਾ, ਸ਼ਹੀਦ ਹੋਇਆ, ਮੈਨੂੰ ਮਾਣ ਹੈ, ਮਾਣ, ਮੈਨੂੰ ਖੁਸ਼ੀ ਹੈ, ਮੇਰਾ ਪੁੱਤ ਫਸਟ ਡਿਵੀਜ਼ਨ ਪਾਸ ਹੋ ਕੇ ਸੱਚਖੰਡ ਗਿਆ ਹੈ, ਫਸਟ ਡਿਵੀਜ਼ਨ ਪਾਸ ਹੋ ਕੇ ਸੱਚਖੰਡ ਗਿਆ ਹੈ। ਕਹਿੰਦੇ, ਦਇਆ ਸਿੰਘ, ਅਜੀਤ ਵੀ ਉਹ ਆਪ ਤੇ ਜੰਗ ਦੇ ਮੈਦਾਨ ਵਿੱਚ ਤੋਰਨ ਵਾਲਾ ਵੀ ਆਪ, ਜੰਗ ਦੇ ਮੈਦਾਨ ਵਿੱਚ ਜੂਝਣ ਵਾਲਾ ਵੀ ਉਹ ਆਪ, ਸ਼ਹੀਦ ਹੋਣ ਵਾਲਾ ਵੀ ਆਪ ਤੇ ਜੈਕਾਰਾ ਛੱਡਣ ਵਾਲਾ ਵੀ ਉਹ ਆਪ, ਆਪ ਹੀ ਆਪ ਹੈ। ਆਓ ਸਾਧ ਸੰਗਤ, ਉਹਨਾਂ ਦੀਆਂ ਕੁਰਬਾਨੀਆਂ, ਉਹਨਾਂ ਦੀ ਪਰਉਪਕਾਰ ਆਪਾਂ ਯਾਦ ਕਰੀਏ, ਉਹਨਾਂ ਦੇ ਚਰਨਾਂ ਨਾਲ ਜੁੜਨ ਦਾ ਯਤਨ ਕਰੀਏ, ਗੁਰੂ ਪਿਤਾ ਕੋਲੋਂ ਸਿੱਖੀ ਦੀ ਦਾਤ ਮੰਗੀਏ ਕਿ ਸਤਿਗੁਰੂ ਸੱਚੇ ਪਾਤਸ਼ਾਹ, ਸਾਨੂੰ ਵੀ ਆਪਦੇ ਸਿੱਖ ਬਣਾਓ, ਸਾਨੂੰ ਵੀ ਸਿੱਖੀ ਦੀ ਦਾਤ ਬਖਸ਼ੋ। ਗੁਰੂ ਪਿਤਾ ਜੀ, ਅਸੀਂ ਵੀ ਤੁਹਾਡੇ ਪਿਆਰ ਨੂੰ ਪਾ ਸਕੀਏ, ਕਿਰਪਾ ਕਰਿਓ। ਆਓ ਸਤਿਗੁਰ ਕਿਰਪਾ ਕਰਨ। ਹੁਣ ਅਗਲਾ ਸਮਾਂ ਭਾਈ ਸਾਹਿਬ ਭਾਈ ਹਰਦੇਵ ਸਿੰਘ ਜੀ ਵਾਹਿਗੁਰੂ ਗੁਰੂ ਮੰਤਰ ਦੇ ਜਾਪ ਹੋਣਗੇ। ਉਸ ਤੋਂ ਉਪਰੰਤ ਜੋ ਵੀ ਸਮਾਂ ਆਪ ਜੀ ਨੂੰ ਦੱਸਿਆ ਜੇ, ਸਾਰੀਆਂ ਸੰਗਤਾਂ ਮਨ ਬਿਰਤੀਆਂ ਇਕਾਗਰ ਕਰਕੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਾਲਕ ਪਿਤਾ ਦੀ ਗੋਦ ਵਿੱਚ ਬੈਠੀਏ, ਹਾਜ਼ਰੀਆਂ ਲਵਾਈਏ, ਸੁਰਤੀ ਵਿੱਚ ਉਹੀ ਸਾਰੀ ਸਮਾਂ ਨਕਸ਼ਾ ਬੰਨ੍ਹੀਏ ਚਮਕੌਰ ਦੀ ਗੜੀ ਵਿੱਚ ਕਿਵੇਂ ਗੁਰੂ ਦੇ ਪਿਆਰੇ ਸਾਧ ਕਿੱਡੇ ਮਾਣ ਨਾਲ, ਕਿੰਨੀ ਫਖਰ ਨਾਲ, ਕਿੰਨੇ ਹੌਸਲੇ ਬੁਲੰਦ ਹੈ। ਭੁੱਖਣ ਭਾਣੇ ਭਾਵੇਂ ਕੁਝ ਵੀ ਹੈ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਿਆਰ ਹੀ ਇੰਨਾ ਕੁ ਹੈ, ਉਹਨਾਂ ਦੇ ਪਿਆਰ ਸ਼ਕਤੀ ਇੰਨੀ ਕੁ ਹੈ ਕਿ ਸਾਧ ਸੰਗਤ ਤੋਂ ਹੱਸਦੇ ਹੱਸਦੇ ਕੁਰਬਾਨ ਹੋ ਗਈ। ਇੱਕ ਇੱਕ ਪਲ, ਇੱਕ ਇੱਕ ਸਵਾਸ ਗੁਰੂ ਪਿਤਾ ਦੇ ਲੇਖੇ ਵਿੱਚ ਲਾਤਾ, ਧਰਮ ਦੇ ਲੇਖੇ ਚ ਲਾਤਾ। ਆਓ ਸਾਰੇ ਉਹ ਸਮਾਂ ਸੁਰਤ ਜੋੜੀਏ ਤੇ ਸਤਿਗੁਰ ਦਾ ਪਿਆਰ ਪ੍ਰਾਪਤ ਕਰੀਏ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਓ, ਸੀਸ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੋਬਰ ਸਿੰਘ ਕਹਿਣ ਲਾਉਣਾ।
ਟਾਈਮ ਫਿਰ ਉਹਨਾਂ ਦੀ ਹੈ, ਪੁੱਛ ਲਓ।
ਚੋਬਰ ਸਿੰਘ ਕਹਿਣ ਲਾਉਣਾ।